ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਮੋਟਰਾਂ ਕੰਨੀਓਂ ਕੰਮ ਸੀਗਾ ਵਿਹਲਾ, ਤੇ ਆਪਣੇ ਮਜਨੂੰ ਤੇ ਬੁੜੇ ਨੂੰ ਮੈਂ ਕਿਹਾ ਇੱਥੇ ਪਾਣੀ ਨਾ ਲੀਕ ਕਰਨੋਂ ਨਹੀਂ ਹਟ ਰਿਹਾ। ਮੈਂ ਕਿਹਾ ਤੁਸੀਂ ਪਹਿਲਾਂ ਇਹ ਕੰਮ ਕਰੋ ਵੀ ਪਾਣੀ ਲੀਕ ਹਟਾਓ, ਅੰਡਰਗਰਾਉਂਡ ਪੱਟੋ, ਉਹਨੂੰ ਠੀਕ ਕਰੀਏ ਅੰਡਰਗਰਾਉਂਡ ਨੂੰ ਪੱਟ ਕੇ। ਤਾਂ ਹੁਣ ਅੰਡਰਗਰਾਉਂਡ ਪੱਟਣ ਲੱਗੇ ਆ ਤੇ ਹੁਣ ਇਹਨੂੰ ਠੀਕ ਕਰਦੇ ਆ। ਇਹਨੂੰ ਐਨ ਪੂਰਾ ਥੱਲੇ ਤੋਂ ਪੱਧਰ ਕਰਕੇ ਬੁੜਨ ਵਾ ਹੈ, ਤੇ ਇਹਨੂੰ ਭਰ ਕੇ ਟੋਏ ਨੂੰ ਤੇ ਸਮਾਰ ਕੇ ਬੈੱਡ ਬਣਾ ਕੇ ਮੱਕੀ ਉਵੇਂ ਹੀ ਲਾ ਦਾਂਗੇ। ਖਰਾਬ ਨਾ ਹੋਣ ਦਿਓ ਮੱਕੀ ਬਿਲਕੁਲ ਵੀ। ਬਸ ਇਹ ਬੰਦ ਹੋ ਗਿਆ, ਚੱਲ ਆਪਣਾ ਸਾਰਾ ਕੰਮ ਲੋਟ ਆ ਜਾ। ਮੱਕੀ ਦਾ ਨਿਕਲ ਗਿਆ ਸਾਰਾ। ਹਾਂ, ਬਸ ਪਾਣੀ ਤਾਂ ਨਹੀਂ ਲੋੜ ਹਜੇ ਹੁਣ, ਹਜੇ ਰੁਕ ਜੀਏ ਨਾ ਮਜਨੂੰ। ਕਿਹੜਾ? ਨਹੀਂ, ਉਹ ਤਾਂ ਹਰਾ ਹੋ ਗਿਆ ਸਾਰਾ। ਮੈਂ ਫੇਰ ਹਜੇ ਹਰਾ ਹੋ ਗਿਆ, ਹੁਣ ਤਾਂ ਰਹਿਣ ਦਿੰਦੇ ਆ ਪਾਣੀ, ਹਜੇ ਲੋੜ ਨਹੀਂ।
ਹਰਾ ਤਾਂ ਹੋ ਗਿਆ।
ਹੁਣ ਥੋੜੇ ਦਿਨ ਲਾਵਾਂਗੇ ਰੁਕ ਕੇ ਹੀ ਪਾਣੀ। ਬਸ ਇੱਕ ਵਾਰ ਦੇਖ ਲਓ ਵੀ ਕਿਤੇ ਹਰਾ ਹੋਣ ਤੋਂ ਨਾ ਰਹਿੰਦਾ ਹੋਵੇ। ਜੇ ਕੋਈ ਰਹਿੰਦਾ ਕਿਆਰਾ ਕੁਰਾ। ਇੱਕ ਮਜਨੂੰ ਉਹ ਖਾਲ ਜਿਹੜਾ ਆਪਾਂ ਢਾਇਆ ਵਾ ਉਹ ਮੋਟਰ ਤੇ, ਉਹਨੂੰ ਪਾਣੀ ਦਾ ਭਰੋ। ਸਾਰੇ ਖਾਲ ਨੂੰ ਨਾ ਪਾਣੀ ਦਾ ਭਰ ਕੇ ਨੱਕੇ ਲਾ ਕੇ ਬੰਦ ਕਰ ਦਿਓ ਮੋਟਰ ਪੂਰੀ ਫੁੱਲ ਭਰ ਕੇ। ਲਾਈਟ ਆ ਗਿਆ? ਉਹ ਤਾਂ ਚੱਲਦੀ ਆ ਨਾਰੰਗਵਾਲ ਵਾਲਾ।
10 ਵਜੇ ਤਾਂ ਇਹ ਵੀ ਆ।
ਨਹੀਂ, ਉਹ ਤਾਂ ਬਹੁਤ ਟਾਈਮ ਦਾ ਆਇਆ ਹੈ। ਉਹ ਤਾਂ ਪਹਿਲਾਂ ਦਾ ਹੀ ਆ ਗਿਆ 10 ਵਜੇ ਤੋਂ। ਹਾਂ, ਉਹਨੂੰ ਨਾ ਖਾਲ ਨੂੰ ਭਰ ਕੇ ਪਾਣੀ ਦਾ, ਉਦੂੰ ਬਾਅਦ ਉੱਥੇ ਆਪਣੇ ਨਹਿਰ ਤੇ ਉਹ ਮੋਮੀ ਕਾਗਜ਼ ਪਿਆ ਖਵਾ ਉਹਦੇ ਵਾਲਾ, ਪਨੀਰੀ ਵਾਲਾ, ਉਹ ਲਿਆ ਕੇ ਸਾਰਾ ਵੱਟ ਤੇ ਪਾ ਦਈਏ ਇੱਕ ਵਾਰ, ਟੁੱਟਣੋਂ ਫਿਰ ਹਟ ਜੂ। ਤੇ ਭਿੰਡੀ ਨੂੰ ਪਾਣੀ ਕਦੋਂ ਲਾਉਣਾ? ਭਿੰਡੀ ਨੂੰ ਵੀ ਪਾਣੀ ਲਾਈਏ। ਭਿੰਡੀ ਨੂੰ ਨਾਲੇ ਪਾਣੀ ਲਾਉਣਾ, ਨਾਲੇ ਜਿੱਥੇ ਕਿਤੇ ਕੋਈ ਮਾੜਾ ਮੋਟਾ ਕਿਤੇ ਕੋਈ ਹੈਗੀ ਆ ਜਗ੍ਹਾ ਜੁਗਾ, ਉਹ ਦਾਣਾ ਲਾ ਦਈਏ। ਦੇਖ ਕੇ ਚਾਹੇ ਜਿੱਥੇ ਮਰਜ਼ੀ ਆ, ਉਹ ਦਾਣਾ ਦੂਣਾ ਲਾ ਦਈਏ। ਆਹ ਮੱਕੀ ਤਾਂ ਸਾਰੀ ਨਿਕਲ ਹੀ ਆਈ ਹੈ ਨਾ ਕਸਮ। ਬਸ ਫਿਰ ਲੋੜ ਤਾਂ ਹੈ ਨਹੀਂ, ਮੈਂ ਕਹਿੰਦਾ ਇਹਨੂੰ ਪਾਣੀ ਦੀ, ਹੁਣ ਤਾਂ ਗਿੱਲਾ ਹੀ ਪਿਆ ਇਹ ਤਾਂ। ਨਹੀਂ, ਪਾਣੀ ਹਿਸਾਬ ਦੇ ਹੀ ਲਾਉਣੇ ਆ ਵਾ ਪਾਣੀ ਨਾਲ। ਹਾਂਜੀ ਵੀਰੇ, ਬਾਕੀ ਤਾਂ ਚਲੋ ਮੈਨੂੰ ਕੁਝ ਪਤਾ ਨਹੀਂ ਬਾਹਲਾ, ਮੈਂ ਕਹਿੰਦਾ ਨਹੀਂ ਕਿ ਮੈਂ ਵੀਡੀਓ ਵਧੀਆ ਬਣਾਉਣਾ ਜਾਂ ਕੁਝ ਨੌਲੇਜ ਦਿੰਨਾ ਜਾਂ ਪਤਾ ਨਹੀਂ ਹੈਗਾ ਨਾ ਕੀ ਵੀ ਕੁਝ ਹੁੰਦਾ ਵੀ ਹੈਗਾ। ਤੇ ਪਰ ਇੱਕ ਗੱਲ ਦੀ ਮੈਨੂੰ ਖੁਸ਼ੀ ਬਹੁਤ ਮਿਲ ਰਹੀ ਆ ਕਿ ਜਦੋਂ ਵੀਰ ਮੈਨੂੰ ਫੋਨ ਕਰਕੇ ਕਹਿੰਦੇ ਆ ਨਾ ਕਿ ਵੀਰੇ ਯਾਰ ਤੁਹਾਨੂੰ ਦੇਖ ਕੇ ਅਸੀਂ ਖੇਤੀ ਕਰਨ ਲੱਗ ਗਏ ਜਾਂ ਲੱਗਣਾ ਵਾ, ਜਾਂ ਤੁਹਾਡੀਆਂ ਵੀਡੀਓ ਦੇਖ ਕੇ ਅਸੀਂ ਬਾਹਰੋਂ ਕੈਨੇਡਾ ਜਾਂ ਅਮਰੀਕਾ ਤੋਂ ਵੀ ਫੋਨ ਆਇਆ। ਅੱਜ ਵੀਰ ਦਾ ਸਵੇਰੇ ਕੈਨੇਡਾ ਤੋਂ ਮੈਸੇਜ ਆਇਆ ਸੀ ਕਿ ਵੀਰੇ ਵੀ ਮੈਂ ਇੱਥੋਂ ਛੱਡ ਕੇ ਆਉਣਾ, ਵੀ ਮੈਂ ਆ ਕੇ ਖੇਤੀ ਕਰਿਆ ਕਰਨੀ ਆ, ਹਨਾ।
ਤੇ ਵੀ ਵਧੀਆ ਗੱਲਾਂ ਨੇ। ਹੁਣ ਵਿੱਚ ਵੀਰ ਕਈ ਮੈਨੂੰ ਗਾਲਾਂ ਵੀ ਕੱਢਣਗੇ ਕਿ ਤੇਰੀਆਂ ਵੀਡੀਓ ਨੇ ਸਾਤੋਂ ਜ਼ਮੀਨਾਂ ਛਡਾਤੀਆਂ, ਵੀ ਨਹੀਂ ਅਸੀਂ ਮਾਮਲੇ ਤੇ ਕਰੀ ਜਾਂਦੇ ਸੀ, ਹਨਾ। ਤੇ ਇਹ ਵੀ ਪੰਗਾ ਵਾ ਕਿ ਜਿਹੜੇ ਵੀਰ ਹੁਣ ਮੇਰੀ ਵੀਡੀਓ ਦੇਖਦੇ ਆ, ਉਹਨਾਂ ਨੂੰ ਹੁੰਦਾ ਵਾ ਨਾ ਕਿ ਜਿਵੇਂ ਹੁਣ ਮੈਨੂੰ ਸੱਚੀ ਦੱਸਾਂ, ਮੈਨੂੰ ਖੇਤੀ ਦਾ ਸ਼ੌਂਕ ਆ, ਖੇਤੀ ਦਾ ਸ਼ੌਂਕ ਆ। ਬਾਪੂ ਹੁਣਾਂ ਨੇ ਖੇਤੀ ਸ਼ੌਂਕ ਨਾਲ ਕਰੀ ਸੀ, ਮਜਬੂਰੀ ਵੀ ਸੀ ਕਿਉਂਕਿ ਕੋਈ ਹੋਰ ਕਿੱਤਾ ਨਹੀਂ ਸੀਗਾ ਆਪਣੇ ਕੋਲੇ ਕਰਨ ਦਾ ਨਾ, ਕਿ ਫਿਰ ਮਜਬੂਰੀ ਵੀ ਸੀ, ਮਜਬੂਰੀ ਪੈਸੇ ਵੀ ਚਾਹੀਦੇ ਹੁੰਦੇ ਆ, ਮਜਬੂਰੀ ਦੇ ਨਾਲ ਨਾਲ ਬਾਪੂ ਹੁਣਾਂ ਦਾ ਸ਼ੌਂਕ ਬਣ ਗਿਆ। ਅਸੀਂ ਨਾਲ ਲੱਗ ਗਏ, ਵੀਰੇ ਹੁਣੀ ਲੱਗੇ ਪਹਿਲਾਂ, ਚਲੋ ਉਹ ਆਪਣੇ ਤੋਂ ਵੱਡੇ ਸੀਗੇ, ਉਹ ਲੱਗੇ ਵੀਰੇ ਹੁਣੀ, ਹੈ ਨਾ। ਫਿਰ ਵੀਰੇ ਹੁਣਾਂ ਦੇ ਮਗਰ ਬੈਠੇ, ਟਰੈਕਟਰਾਂ ਦੇ ਨਾਲ ਬੈਠੇ ਰਹਿਣਾ, ਬੈਠ ਬੈਠ ਕੇ ਟਰੈਕਟਰ ਸਿੱਖੇ, ਹੈ ਨਾ, ਵੀ ਸਾਰਾ ਕੁਝ ਸਿੱਖਿਆ ਹੌਲੀ ਹੌਲੀ ਕੰਮ ਜੋ ਵੀ ਸੀਗਾ। ਤੇ ਹੌਲੀ ਹੌਲੀ ਅੱਜ ਇੱਥੇ ਤੱਕ ਪਹੁੰਚੇ ਹਾਂ ਕਿ ਹਾਂ, ਆਪਦਾ ਵੀ ਸ਼ੌਂਕ ਬਣ ਗਿਆ ਸਾਰੇ ਕਾਸੇ ਦਾ, ਕਿ ਖੇਤੀ ਦੇ ਰਿਲੇਟਡ ਸਾਰਾ ਸ਼ੌਂਕ ਅੰਨੀਓ ਹੋ ਗਿਆ ਕਿ ਹਾਂ, ਸ਼ੌਂਕ ਇੰਨਾ ਹੋ ਗਿਆ ਕਿ ਵੀ ਬਹੁਤ ਜ਼ਿਆਦਾ ਹੁਣ ਸ਼ੌਂਕ ਵੀ ਆ, ਮਜਬੂਰੀ ਨਹੀਂ ਹੈਗੀ, ਮਜਬੂਰੀ ਨਹੀਂ ਹੈਗੀ, ਸ਼ੌਂਕ ਆ ਤੇ ਜੀਅ ਲੱਗਦਾ ਕੰਮ ਕਰਨ ਦੇ ਵਿੱਚ। ਹਾਂ, ਉਹ ਫਸਲ ਦਾ ਝਾੜ ਵਧੀਆ ਨਿਕਲੇ, ਰੇਟ ਵਧੀਆ ਨਿਕਲੇ ਤਾਂ ਉਦੋਂ ਜ਼ਿਆਦਾ ਖੁਸ਼ੀ ਹੁੰਦੀ ਆ। ਫਸਲ ਹਰੀ ਵਧੀਆ ਹੋ ਜਾਵੇ, ਹੋਰ ਸਾਰਾ ਕੁਝ ਹੋਵੇ, ਫਸਲ ਤੇ ਡਿਪੈਂਡ ਆਪਾਂ ਪੂਰੇ ਜ਼ਿਮੀਂਦਾਰ, ਆਪਾਂ ਫਸਲ ਤੇ ਡਿਪੈਂਡ ਆ, ਫਸਲ ਦੇ ਨਾਲ ਹੀ ਆਪਣਾ ਸਾਰੀ, ਆਪਾਂ ਨੂੰ ਸਾਰਾ ਖੁਸ਼ੀਆਂ ਖੇੜੇ ਸਾਰੇ ਆਪਣੇ ਫਸਲਾਂ ਦੇ ਨਾਲ ਆ, ਜ਼ਿਆਦਾਤਰ ਜਿਹੜੇ ਆਪਾਂ ਖੇਤੀ ਦੇ ਨਾਲ ਰਿਲੇਟਡ ਆ, ਹਨਾ। ਤੇ ਬਾਕੀ ਤਾਂ ਚਲੋ ਜੋ ਵੀ ਹੈਗਾ, ਹੈਗਾ ਹੀ ਆ, ਕਿ ਜਿਹੜੇ ਵੀ ਆਪਾਂ ਬੰਦੇ ਫਸਲਾਂ ਦੇ ਨਾਲ ਆ, ਆਪਣੇ ਫਸਲਾਂ ਦੇ ਨਾਲ ਹੀ ਖੁਸ਼ੀਆਂ ਨੇ, ਫਸਲਾਂ ਦੇ ਨਾਲ ਹੀ ਗਮੀਆਂ। ਤੇ ਫਸਲ ਵਧੀਆ ਵਿਕਦੀ ਆ, ਵਧੀਆ ਰੇਟ ਲੱਗਦਾ, ਵਧੀਆ ਝਾੜ ਦਿੰਦੀ ਆ, ਆਟੋਮੈਟਿਕਲੀ ਖੁਸ਼ੀ ਹੋ ਜਾਂਦੀ ਆ, ਆਟੋਮੈਟਿਕਲੀ ਬੰਦੇ ਦਾ ਕੰਮ ਕਰਨ ਨੂੰ ਹੋਰ ਜੀਅ ਕਰਦਾ ਵੀ ਮੈਂ ਹੋਰ ਕੰਮ ਕਰਾਂ, ਹਨਾ। ਤੇ ਚਲੋ ਮੈਂ ਆਲੂ ਠੀਕ ਆ, ਥੋੜ੍ਹੇ ਜਿਹੇ ਰੇਟ ਵਧੀਆ ਹੋਇਆ, ਮੈਂ ਇਹ ਨਹੀਂ ਕਹਿੰਦਾ ਕਿ ਹਾਂ ਬਹੁਤ ਰੁਪਈਏ ਵੱਟ ਲਏ, ਨਹੀਂ, ਰੁਪਈਏ ਨਹੀਂ, ਕੋਲੇ ਤਾਂ ਜਮਾਂ ਬਿਲਕੁਲ ਨਹੀਂ ਹੋਣੇ। ਹਾਂ, ਜਿਹੜੇ ਦੇਣੇ ਲੈਣੇ ਸੀ ਉਹ ਨਿਬੜ ਸਕਦੇ, ਨਿਬੜਨੇ ਤਾਂ ਕਿੱਥੇ ਆ ਕਿ ਕੁਛ ਹੱਦ ਤੱਕ ਦਿੱਤੇ ਜਾਣਗੇ। ਤੇ ਬਾਕੀ ਚਲੋ ਵਾਹਿਗੁਰੂ ਇੱਦਾਂ ਹੀ ਮਿਹਰ ਭਰਿਆ ਹੱਥ ਸਿਰ ਤੇ ਰੱਖੇ। ਜਿਹੜੇ ਵੀਰ ਮੇਰੀਆਂ ਵੀਡੀਓ ਦੇਖ ਕੇ ਕਹਿੰਦੇ ਆ ਕਿ ਵੀਰੇ ਅਸੀਂ ਖੇਤੀ ਕਰਨ ਲੱਗਣਾ, ਜ਼ਰੂਰ ਲੱਗੋ ਵੀਰੇ। ਮੇਰੀ ਜਿੱਥੇ ਵੀ ਆਪਣੀ ਲੋੜ ਪਊਗੀ, ਕੁਛ ਜਿੰਨੀ ਕੁ ਮਾੜੀ ਮੋਟੀ ਕੁ ਮੈਨੂੰ ਨੌਲੇਜ ਆ, ਮੈਂ ਜ਼ਰੂਰ ਸਾਰਿਆਂ ਨਾਲ ਸ਼ੇਅਰ ਕਰੂੰਗਾ। ਤੇ ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਵੀਰੇ ਤੁਸੀਂ ਫੋਨ ਕਰਕੇ ਜਾਂ ਮੈਸੇਜ ਕਰਕੇ ਕਹਿੰਦੇ ਹੋ ਕਿ ਵੀਰੇ ਵੀ ਮੈਂ ਵੀ ਖੇਤੀ ਕਰਨ ਲੱਗ ਗਿਆ, ਆਪਦੇ ਘਰੇ ਲਾ ਤੇ ਖੇਤੀ ਕਰਨ, ਫਲਾਨਾ ਇੱਦਾਂ ਆਹ ਸੰਦ, ਉੱਦਾਂ ਹੀ ਆ। ਮੈਨੂੰ ਵੀ ਜਿਵੇਂ ਯਾਰ ਖੇਤੀ ਦੇ ਨਾਲ ਨਾਲ ਨਾ ਮੈਨੂੰ ਜਾਨਵਰਾਂ ਦਾ ਬਹੁਤ ਸ਼ੌਂਕ ਆ ਕਿ ਜਿਵੇਂ ਕਬੂਤਰ, ਮੁਰਗੀਆਂ, ਆਹ ਸਾਰੇ ਜਾਨਵਰ ਰੱਖਣੇ, ਹਨਾ। ਤੇ ਹੁਣ ਮੈਂ ਬਣਾਉਣਾ ਪ੍ਰੋਗਰਾਮ ਕਿ ਜਾਨਵਰ ਜਿਹੇ ਇਕੱਠੇ ਕਰਕੇ ਫਾਰਮ ਤੇ ਰੱਖਾਂਗੇ ਥੋੜ੍ਹੇ ਜਿਹੇ, ਸ਼ੌਂਕ ਨਾਲ ਬੰਦਾ ਬੈਠਾ ਰਹਿੰਦਾ, ਹਨਾ, ਜੀਅ ਲੱਗਿਆ ਰਹਿੰਦਾ। ਮੈਨੂੰ ਬਹੁਤ ਪਿਆਰ ਆ ਸ਼ੁਰੂ ਤੋਂ, ਕਿਉਂਕਿ ਮੇਰੇ ਮਾਮੇ ਦੇ ਰੱਖੇ ਹੁੰਦੇ ਸੀਗੇ ਕਬੂਤਰ, ਮੁਰਗੇ, ਹਨਾ, ਉਹਨੂੰ ਦੇਖਦਾ ਰਹਿੰਦਾ ਸੀ ਉੱਥੇ, ਉਹ ਸੋਹਣੇ ਲੱਗਦੇ ਹੁੰਦੇ ਸੀ ਉਦੋਂ ਨਿੱਕੇ ਹੁੰਦੇ ਤੇ। ਤੇ ਬਸ ਉਹੋ ਜਿਹਾ ਸ਼ੌਂਕ ਉਹ ਬਚਪਨ ਤੋਂ ਹੀ ਜਾਗਿਆ ਹੋਇਆ, ਹਨਾ, ਕਿ ਬਚਪਨ ਤੋਂ ਹੀ ਇੱਧਰ ਨੂੰ ਸ਼ੌਂਕ ਜਿਹਾ ਜਾਗਿਆ, ਸੋਹਣੇ ਲੱਗਦੇ ਆ। ਦੇਖੋ ਵੀਰੇ, ਜ਼ਮੀਨ ਵੀ ਨਾ, ਕੋਈ ਵੀ ਫਸਲ ਆ, ਜ਼ਮੀਨ ਬਣਨੀ ਬਹੁਤ ਜ਼ਰੂਰੀ ਆ।
ਇਹ ਨਾ ਰੋਟਾਵੇਟਰ ਇੱਥੇ ਆਪਣੇ ਦੂਜੇ ਬੰਦੇ ਨੇ ਮਾਰਿਆ ਸੀ, ਮਾਰਿਆ ਉਹਨੇ ਪੂਰਾ ਤੇਜ਼ ਰੱਖ ਕੇ, ਹਨਾ, ਕਿ ਯਾਨੀ ਕਿ ਗਲਤੀ ਦੀ ਗੱਲ ਦੱਸ ਦਿੰਦਾ ਮੈਂ ਤੁਹਾਨੂੰ। ਹੁਣ ਜੇ ਮੈਂ ਇੱਥੇ ਗੇੜਾ ਨਾ ਮਾਰਦਾ, ਹਨਾ, ਮੱਕੀ ਤਾਂ ਹਰੀ ਹੋ ਗਈ ਆ, ਮੱਕੀ ਤਾਂ ਸਾਰੀ ਨਿਕਲੀ ਆਈ ਆ, ਪਰ ਇਹਦਾ ਮੱਕੀ ਦਾ ਜ਼ੋਰ ਲੱਗੀ ਜਾਣਾ ਸੀ ਨਾ, ਪਾਣੀ ਲਾਤਾ ਸੀ, ਮੱਕੀ ਨਿਕਲ ਆਈ ਆ। ਤੇ ਤੁਹਾਨੂੰ ਮੈਂ ਦਿਖਾ ਦਿੰਦਾ, ਆਹ ਦੇਖੋ, ਸਾਰੀ ਮੱਕੀ ਨਿਕਲ ਗਈ, ਹਨਾ। ਇਹ ਬੰਦੇ ਨੇ ਨਾ ਇੱਧਰਲੇ ਪਾਸੇ ਰੋਟਾਵੇਟਰ ਤੇਜ਼ ਰੱਖ ਕੇ ਮਾਰਿਆ ਹੈ, ਆਹ ਅੱਧੇ ਖੱਤੇ ਤੱਕ ਕਾਹਲੀ ਕਰੀ ਹੋਈ ਆ ਜਾਣੀ ਕਿ, ਹਨਾ, ਮਾਰਨ ਦੀ। ਰੋਟਾਵੇਟਰ ਪੂਰਾ ਭਜਾ ਕੇ ਮਾਰਿਆ ਹੋਇਆ ਕਿ ਇੱਧਰੋਂ ਨਾ ਬਰੀਕ ਨਹੀਂ ਹੋਇਆ। ਬਸ ਬਰੀਕ ਨਾ ਹੋਣ ਤੇ ਮੱਕੀ ਇੱਧਰੋਂ ਲੇਟ ਨਿਕਲੀ ਆ। ਵੀ ਇੰਨਾ ਫਰਕ ਪੈ ਜਾਂਦਾ, ਦੇਖ ਲਓ, ਖੱਤੇ ਬਣੇ ਦਾ ਤੇ ਨਹੀਂ ਬਣੇ ਦਾ। ਇੱਧਰੋਂ ਖੱਤਾ ਬਣਿਆ ਨਹੀਂ ਤਾਂ ਇੰਨਾ ਫਰਕ ਲੱਗਦਾ ਖੱਤੇ ਦਾ। ਉਹ ਪਰਲੇ ਪਾਸਿਓਂ ਖੱਤਾ ਬਣਿਆ ਸੀ, ਉੱਧਰ ਸਾਰੀ ਮੱਕੀ ਨਿਕਲ ਗਈ, ਇੱਧਰੋਂ ਨਿਕਲ ਰਹੀ ਆ। ਤੇ ਹੁਣ ਮੈਂ ਇਹਨੂੰ ਦੁਬਾਰਾ ਪਾਣੀ ਲਵਾ ਰਿਹਾ ਕਿ ਮੱਕੀ ਤਾਂ ਹਰੀ ਹੋਈ ਆ ਸਾਰੀ, ਆਹ ਦੇਖੋ, ਸਾਰੀ ਨਿਕਲ ਗਈ ਮੱਕੀ ਤਾਂ ਪੂਰੀ ਵਧੀਆ। ਤੇ ਪਰ ਮੈਂ ਇੱਕ ਗੱਲ ਦੱਸਦਾ ਕਿ ਖੇਤ ਬਣਾਉਣਾ ਵੀਰੇ ਬਹੁਤ ਜ਼ਰੂਰੀ ਆ। ਖੇਤ ਬਣਾ ਲਿਆ ਕਰੋ, ਖੇਤ ਨੂੰ ਬਰੀਕ ਕਰਨਾ ਬਹੁਤ ਜ਼ਰੂਰੀ ਆ, ਠੀਕ ਹੈ ਨੀ? ਜਿੰਨਾ ਖੇਤ ਵਧੀਆ ਬਣਿਆ ਹੋਊਗਾ ਤਾਂ ਫਸਲ ਉਨੀ ਵਧੀਆ ਹਰੀ ਹੋ ਜਾਂਦੀ ਆ। ਜੋ ਵੀ ਗਲਤੀਆਂ ਨੇ ਹੁੰਦੀਆਂ ਨੇ, ਆਪਾਂ ਤੁਹਾਨੂੰ ਸਾਰੀਆਂ ਦੱਸਦੇ ਹਾਂ ਕਿ ਹਾਂ ਵੀਰੇ ਐਂ ਨਾ, ਐਦਾਂ ਕਰੋ, ਆਹ ਚੀਜ਼ ਐਂ ਕਰੋ। ਕਿ ਆਪਣਾ ਕਿਸੇ ਵੀ ਪਾਸੇ ਦੇਖੋ ਨਫਾ ਦੱਸਣਾ ਹੀ ਨਹੀਂ ਆਪਣਾ ਕੰਮ ਹੁੰਦਾ ਹੈਗਾ ਵਾ। ਜਿਹੜੀ ਚੀਜ਼ 'ਚੋਂ ਮੈਂ ਨੁਕਸਾਨ ਕਰਦਾ ਵਾਂ ਜਾਂ ਹੁੰਦਾ ਵਾ ਮੇਰਾ, ਉਹ ਵੀ ਮੇਰਾ ਦੱਸਣ ਦਾ ਫਰਜ਼ ਬਣਦਾ ਕਿ ਆਹ ਚੀਜ਼ ਤੋਂ ਮੇਰੇ ਤੋਂ ਗਲਤੀ ਹੋ ਗਈ ਵੀਰੇ, ਇਹਨੂੰ ਐਵੇਂ ਨਾ ਕਰਿਓ, ਹਨਾ। ਕਿ ਉਹੀ ਚੀਜ਼ਾਂ ਨੇ ਕਿ ਮੇਰਾ ਦੱਸਣ ਦਾ ਫਰਜ਼ ਆ। ਆਹ ਦੇਖ ਲਓ ਪੂਰੀ, ਬਾਕੀ ਤਾਂ ਮੱਕੀ ਸਾਰੀ ਵਧੀਆ ਹਰੀ ਹੋ ਗਈ। ਜਿੱਥੇ ਜਾਣੀ ਕਿ ਖੇਤ ਜਿਹੜੇ ਜਿਹੜੇ ਜਿੱਥੇ ਨਹੀਂ ਸੀ ਬਣਿਆ ਨਾ, ਉਹ ਖੇਤ ਦੇ ਵਿੱਚ ਉਨੇ 'ਚ ਪ੍ਰੋਬਲਮ ਆਈ ਆ ਕਿ ਨਿਕਲ ਰਹੀ ਆ ਮੱਕੀ, ਪਰ ਉਹ ਮੱਕੀ ਦਾ ਜ਼ੋਰ ਲੱਗ ਗਿਆ, ਨਿਕਲ ਆਈ ਸਾਰੀ। ਤੇ ਪਰ ਜੇ ਖੇਤ ਬਣਿਆ ਹੁੰਦਾ ਤਾਂ ਬਿਨਾਂ ਕਾਸੇ ਤੋਂ ਇਹਨੇ ਨਿਕਲ ਆਉਣਾ ਸੀ ਮੱਕੀ। ਕਈ ਵੀਰ ਨਾ ਕਹਿ ਦਿੰਦੇ ਆ ਕਿ ਵੀਰੇ ਵੀ ਆਹ ਚਿੱਟਾ ਦਾਗ ਪੈ ਗਿਆ ਸਾਡੇ। ਵੀਰੇ, ਇਹ ਨਾ ਜਿਹੜੀ ਆਪਣੇ ਖੇਤਾਂ ਦੇ ਵਿੱਚ ਸਪਰੇਅ ਕਰੀ ਹੁੰਦੀ ਆ ਝੋਨੇ ਤੋਂ, ਇਹ ਉਹਦਾ ਰਿਐਕਸ਼ਨ ਹੋ ਜਾਂਦਾ ਦਵਾਈਆਂ ਦਾ, ਕੋਈ ਕੈਮੀਕਲ ਵਿੱਚ ਹੁੰਦਾ, ਉਹ ਬੂਟਾ ਤੋਂ ਨਿਕਲਣ ਲੱਗੇ ਤੋਂ ਜ਼ੋਰ ਲੱਗਦਾ ਜਦੋਂ, ਉਦੋਂ ਰਿਐਕਟ ਕਰ ਜਾਂਦਾ। ਇਹ ਕੋਈ ਉਹ ਵੱਡੀਆਂ ਚੀਜ਼ਾਂ ਨਹੀਂ ਹੈਗੀਆਂ, ਇਹ ਆਪਣੇ ਆਪ ਠੀਕ ਹੋ ਜਾਂਦਾ, ਇਹਦਾ ਕੋਈ ਐਡਾ ਉਹ ਨਹੀਂ ਹੈਗਾ। ਇਸੇ ਕਰਕੇ ਵੀਰੇ ਮੈਂ ਤਾਂ ਸਾਰੇ ਪਾਸੇ ਹਰ ਰੋਜ਼ ਗੇੜੇ ਮਾਰਦਾ ਫਸਲ ਤੇ ਕਿ ਹਾਂ ਵੀ ਸਾਰੀ ਦੇਖੀਏ ਵੀ ਕਿਵੇਂ ਹਰੀ ਹੋਈ ਆ, ਕਿਵੇਂ ਨਹੀਂ।
ਹਰੀ ਤਾਂ ਸਾਰੀ ਹੋਈ ਜਾਂਦੀ ਆ ਮੱਕੀ, ਹਰੀ ਹੋਣ ਤੋਂ ਨਹੀਂ ਪ੍ਰੋਬਲਮ ਆ ਦੇਖ। ਤੇ ਬਸ ਇਹ ਖੇਤ ਨਹੀਂ ਬਣਿਆ ਅੱਧਾ, ਉੱਥੇ ਤੱਕ ਖੇਤ ਨਹੀਂ ਬਣਿਆ ਜਿੱਥੇ ਤੱਕ ਖੇਤ ਨਹੀਂ ਬਣਿਆ। ਆ ਦੇਖ ਲਓ ਨਾ, ਡਲੇ ਦੀਂਦੇ ਆ ਨਾ। ਮਾਰਿਆ ਰੋਟਾਵੇਟਰ, ਪਰ ਭਜਾ ਕੇ ਮਾਰ ਦਿੱਤਾ ਉਹਨੇ ਬੰਦੇ ਨੇ। ਬਸ ਇਹੀ ਗੱਲ। ਹੁਣ ਜੇ ਆਪਾਂ ਇੱਥੇ ਨਾ ਆਉਂਦੇ ਹਨਾ ਕਿ ਵੀ ਦੇਖਣ ਹਨਾ ਖੇਤ ਨੂੰ, ਤੇ ਆਪਾਂ ਕਹਿਣਾ ਯਾਰ ਨਿਕਲੀ ਨਹੀਂ। ਇਹਨੇ ਜ਼ੋਰ ਲਾ ਕੇ ਮੱਕੀ ਨੇ ਵਿਚਾਰੀ ਨੇ ਵਿੱਚ ਹੀ ਦਮ ਘੁੱਟ ਜਾਣਾ ਸੀ ਟਾਈਟ ਹੋ ਕੇ। ਆਹ ਦੇਖ ਲਓ। ਉਧਰ ਸਾਰੇ ਖੇਤ ਹਰੇ ਹੋ ਗਏ ਪੂਰੇ ਵਧੀਆ।